ਅਸੀਂ ਆਪਣੀ ਔਲਾਦ ਵਾਸਤੇ ਕਿੰਨਾ ਕੁਛ ਬਣਾਉਂਦੇ ਹਾਂ, ਲੋਕਾਂ ਨਾਲ ਠੱਗੀਆਂ ਮਾਰਦੇ ਹਾਂ, ਬੇਈਮਾਨੀ ਕਰਦੇ ਹਾਂ। ਅੰਤ ਸਮੇਂ ਉਸ ਦੀ ਔਲਾਦ ਉਸ ਨਾਲ ਕੀ ਕੁਛ ਕਰਦੀ ਹੈ। ਮੈਂ ਇਸ ਆਪਣੀ ਕਵਿਤਾ ਨੂੰ ਨਾਂ ਦਿੱਤਾ ਹੈ ਜ਼ਿੰਦਗੀ ਦਾ ਕੌੜਾ ਸੱਚ। ਏਸੀ ਗੱਡੀਆਂ ਮਾਰ ਕੇ ਠੱਗੀਆਂ, ਮਹਿਲ ਮਨਾਰੇ ਬੜੇ ਉਸਾਰੇ, ਜਿਹਦੇ ਲਈ ਬਣਾਇਆ ਲੱਗਦੇ ਸੀ ਬੜੇ ਪਿਆਰੇ। ਖਰੀਦੀਆਂ ਜ਼ਮੀਨਾਂ, ਬਹਾਇਆ ਪਸੀਨਾ, ਕਹਾਇਆ ਕਮੀਨਾ, ਕਈਆਂ ਨੂੰ ਮਾਰਿਆ ਕੁਹਾਇਆ ਹਥਿਆਰੇ, ਜਿਹਦੇ ਲਈ ਬਣਾਇਆ ਲੱਗਦੇ ਸੀ ਬੜੇ ਪਿਆਰੇ। ਹਰ ਇੱਕ ਨਾਲ ਧੋਖਾ ਕੀਤਾ, ਗਰੀਬਾਂ ਨੂੰ ਘਰੋਂ ਬੇਘਰ ਕੀਤਾ, ਰਿਸ਼ਵਤ ਦਾ ਪੈਸਾ ਲੀਤਾ, ਮਾਰ ਕੇ ਲੋਕਾਂ ਨਾਲ ਠੱਗੀਆਂ ਕਰਤੇ ਵਾਰੇ ਨਿਆਰੇ, ਜਿਹਦੇ ਲਈ ਬਣਾਇਆ ਲੱਗਦੇ ਸੀ ਬੜੇ ਪਿਆਰੇ। ਇੱਕ ਦਿਨ ਕੀ ਹੋਇਆ, ਨਬਜ਼ ਬੰਦ ਹੋਈ ਤੇ ਮੈਂ ਹੋ ਗਿਆ ਮੋਇਆ। ਕੀ ਵੇਖਿਆ, ਸਾਰਾ ਪਰਿਵਾਰ ਮੇਰੇ ਕੋਲ ਇਕੱਠਾ ਹੋਇਆ। ਕੋਈ ਕਹਿੰਦਾ ਮੁੰਦਰੀ ਲਾਹ ਲਓ, ਕੋਈ ਕਹਿੰਦਾ ਲਾਹ ਲਓ ਗਾਨੀ, ਲਾਹ ਲਿਆ ਕੜਾ ਸਹੁਰਿਆਂ ਪਾਇਆ ਮੇਰੀ ਪਿਆਰ ਨਿਸ਼ਾਨੀ। ਰੰਗਲੇ ਪਲੰਘ ਤੋਂ ਲਾਹ ਕੇ ਮੈਨੂੰ ਧਰਤੀ ਉੱਤੇ ਪਾਇਆ, ਨਾਸਾਂ ਵਿੱਚ ਮੇਰੇ ਰੂੰ।